ਹਾਂਜੀ, ਕੀ ਘਟਨਾ ਤੁਹਾਡੇ ਨਾਲ ਵਾਪਰੀ, ਕੀ ਆ ਪੂਰਾ ਮਾਮਲਾ?
ਹਾਂਜੀ, ਬੇਟਾ ਤੇ ਗੁੱਡੀਆ ਵੀ ਚਲੇ ਗਏ ਸੀ ਤੇ ਉਹ ਚਲੇ ਗਏ ਸੀ ਤੇ ਗੁੜੀਆ ਦੀ ਮਾਂ ਨੂੰ ਪਤਾ ਸੀ ਸਾਰਾ। ਗੁੜੀਆ ਦੀ ਮਾਂ ਨੂੰ ਪਤਾ ਸੀ ਤੇ ਉਹ ਕਾਕਾ ਜਦੋਂ ਗਿਆ ਏ ਤੇ ਸਾਨੂੰ ਇਹ ਕਹਿ ਕੇ ਗਿਆ ਕਿ ਮੈਂ ਘਰੋਂ ਚੱਲਿਆ ਪਾਰਟੀ ਤੇ, ਵੱਡੇ ਤੇ।
ਹਾਂਜੀ।
ਵੱਡੇ ਤੇ ਚੱਲਿਆ। ਅਸੀਂ ਰੋਟੀ ਖਾਣ ਵੇਲੇ ਉਹਨੂੰ ਫੋਨ ਕੀਤਾ, ਉਹਨੇ ਕਿਹਾ ਵੀ ਮੈਂ ਇਸ ਤਰ੍ਹਾਂ ਵੀ ਪਾਰਟੀ ਤੇ ਹੈਗਾ। 12:10 ਤੇ ਕੁੜੀ ਦੇ ਭਰਾ ਦਾ ਫੋਨ ਸਾਨੂੰ ਆਇਆ ਏ ਕਿ ਅਮਨ ਕਿੱਥੇ ਆ ਚਾਚੀ? ਅਸੀਂ ਕਿਹਾ ਵੀ ਅਮਨ ਤਾਂ ਇਸ ਤਰ੍ਹਾਂ ਵੱਡੇ ਤੇ ਗਿਆ ਹੋਇਆ ਹੈ। ਉਸ ਤੋਂ ਦੁਬਾਰਾ ਫਿਰ ਸਾਨੂੰ ਕਾਲ ਕਰਤੀ ਕਿ ਅਮਨ ਕਿੱਥੇ ਆ ਚਾਚੀ, ਉਹਦਾ ਸੁੱਚ ਬੰਦ ਆਉਂਦਾ ਪਿਆ। ਮੈਂ ਕਿਹਾ ਕਿ ਮਣੀ ਸੱਚ ਦੱਸ ਵੀ ਕੀ ਗੱਲ ਹੈ, ਤੂੰ ਇਸ ਵੇਲੇ ਵਾਰ-ਵਾਰ ਫੋਨ ਕਰਦਾ ਪਿਆ। ਕਹਿੰਦਾ ਕਿ ਮੰਮੀ ਨਾਲ ਗੱਲ ਕਰ ਲਾ। ਮੰਮੀ ਨੇ ਜਦੋਂ ਗੱਲ ਕੀਤੀ, ਮੈਨੂੰ ਸਿੱਧਾ ਹੀ ਕਿਹਾ ਕਿ ਭੈਣ ਜੀ ਵੀ ਅਮਨ ਮੇਰੀ ਕੁੜੀ ਲੈ ਗਿਆ। ਮੈਂ ਕਿਹਾ ਮੰਜੀ ਭੈਣ, ਤੈਨੂੰ ਕੀ ਪਤਾ ਅਮਨ ਕੁੜੀ ਲੈ ਗਿਆ, ਵੀ ਉਹ ਤਾਂ ਵੱਡੇ ਤੇ ਗਿਆ ਹੋਇਆ। ਕਹਿੰਦੀ ਨਹੀਂ, ਕੁੜੀ ਲੈ ਗਿਆ। ਮੁੜ ਕੇ ਉਹ ਸਾਰੇ ਪਹਿਲੋਂ ਕਹਿੰਦੇ ਸਾਡੇ ਘਰੇ ਆਓ, ਅਸੀਂ ਚੱਲੇ ਸੀ ਤੇ ਮੁੜ ਕੇ ਉਹ ਆ ਗਏ ਸਾਡੇ ਘਰ। ਉਹਨੇ ਨੂੰ ਅਸੀਂ ਗੇਟ ਬੰਦ ਕਰਨ ਲੱਗੇ ਸੀ, ਉਹ ਆ ਗਏ ਸਾਡੇ ਘਰ। ਮੁੜ ਕੇ ਆ ਕੇ ਮੈਨੂੰ ਸਿੱਧਾ ਹੀ ਕਹਿੰਦੀ ਕਿ ਭੈਣ ਕੁੜੀ ਲੈ ਗਿਆ ਏ, ਕੁੜੀ ਕਹਿੰਦੀ ਸੀ ਕਿ ਮੇਰੀ ਸ਼ਾਦੀ ਕਰ ਦੇ। ਮੈਂ ਕਹਿੰਦੀ ਵੀ ਮੈਂ ਬਦਨਾਮੀ ਤੋਂ ਡਰ ਗਈ ਕਿ ਮੈਂ ਇਹ ਕੰਮ ਨਹੀਂ ਕਰਨਾ। ਮੈਂ ਕਿਹਾ ਵੀ ਤੁਹਾਨੂੰ ਜੋ ਪਤਾ ਸੀ ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ, ਵੀ ਮੈਨੂੰ ਦੱਸ ਦੇ ਤਾਂ ਸਹੀ, ਵੀ ਮੈਂ ਆਪੇ ਭੈਣਾਂ ਭਰਾ ਇਕੱਠੇ ਕਰਕੇ ਕੋਈ ਰੌਲਾ ਪਾਉਂਦੀ ਵੀ ਆਹ ਗੱਲ ਹੈ। ਕਹਿੰਦੀ ਵੀ ਮੈਨੂੰ ਕੁੜੀ ਕਹਿੰਦੀ ਸੀ ਵੀ ਮੇਰਾ ਵਿਆਹ ਕਰ ਦੇ ਤੇ ਵੀ ਮੈਂ ਬਦਨਾਮੀ ਤੋਂ ਡਰਦੀ ਨੇ ਨਹੀਂ ਕੀਤਾ। ਮੁੜ ਕੇ ਇਹ ਕਹਿ ਕੇ ਤੇ ਚਲੇ ਗਏ। ਮੁੜ ਕੇ ਮਣੀ ਕਹਿੰਦਾ ਕਿ ਸਾਨੂੰ ਪਿਓ ਪੁੱਤਾਂ ਨੂੰ ਨਹੀਂ ਪਤਾ ਸੀ ਇਸ ਗੱਲ ਦਾ ਵੀ ਆਹ ਗੱਲ ਬਣ ਜਾਣੀ ਹੈ। ਮੁੜ ਕੇ ਸਾਨੂੰ ਦੂਜੀ 12 ਤਰੀਕ ਨੂੰ ਚੱਕ ਕੇ ਲੈ ਗਏ ਆ, ਬੂਹੇ ਉਤਲਾ ਬੂਹਾ ਭੰਨਿਆ, ਪੌੜੀਆਂ ਵਾਲਾ ਭੰਨ ਕੇ, ਸ਼ੀਸ਼ੇ ਭੰਨ ਕੇ ਤੇ ਸਾਨੂੰ ਚੱਕ ਕੇ ਘਰੋਂ ਆਏ ਆ, ਤਾੜ ਤਾੜ ਕਰਦੇ ਤੇ ਸਾਨੂੰ ਚੱਕ ਕੇ ਤੇ ਲੈ ਗਏ ਆ। ਕੁੱਟਮਾਰ ਬਹੁਤ ਜ਼ਿਆਦਾ ਕੀਤੀ ਆ।
ਕੌਣ ਚੱਕ ਕੇ ਲਗਾਇਆ ਸੀ?
ਇੱਕ ਕੁੜੀ ਦਾ ਭਰਾ, ਉਹਦੇ ਮੂੰਹ ਤੋਂ ਗੁਲੂਬੰਦ ਖੁੱਲ ਗਿਆ ਸੀ, ਦੂਜਿਆਂ ਦੇ ਮੂੰਹ ਦੇ ਉੱਤੇ ਪਰਨੇ ਬੱਧੇ ਸੀ, ਉਹ ਸਾਥੋਂ ਪਛਾਣੇ ਨਹੀਂ ਗਏ। ਜਦੋਂ ਸਾਨੂੰ ਚੱਕ ਕੇ ਉਹਨਾਂ ਨੇ ਘਰੋਂ ਬੂਹਾ ਘਰੋਂ ਮਾਰ ਕੁੱਟ ਕਰਕੇ ਤੇ ਚੱਕ ਕੇ ਲਗਾਇਆ ਗੱਡੀ 'ਚ। ਉਹ ਗੱਡੀ ਸੀ ਬਖਸ਼ੀਸ਼ ਸਿੰਘ ਦੀ, ਪੁਲਿਸ ਵਾਲੇ ਦੀ, ਉਹਦੇ ਤੇ ਸਟਿੱਕਰ ਲੱਗਾ ਹੋਇਆ ਸੀ ਪੁਲਿਸ ਵਾਲੇ ਦਾ। ਇੱਕ ਉਹਨਾਂ ਕੋਲ 2-3 ਕਾਪੇ ਸੀ, ਬਾਕੀ ਉਹਨਾਂ ਕੋਲ ਡੰਡੇ ਸੀ। ਪਤਾ ਹੀ ਨਹੀਂ ਉਹਨਾਂ ਕੋਲ ਕੀ ਕੀ ਹੋਰ ਸੀ, ਸਾਨੂੰ ਕੋਈ ਪਤਾ ਨਹੀਂ ਵੀ ਸਾਨੂੰ ਸੁੱਝ ਬੁੱਝ ਸਾਡੀ ਮਰੀਚ ਗਈ।
ਚੱਕ ਕੇ ਕਿੱਥੇ ਲਗਾਇਆ ਸੀ ਤੁਹਾਨੂੰ?
ਸਾਨੂੰ ਲੈ ਗਏ ਨੇ ਨਹਿਰਾਂ ਤੇ। ਸਾਨੂੰ ਜਦੋਂ ਨਹਿਰ ਤੇ ਥੋੜ੍ਹਾ ਜਿਹਾ ਅੱਗੇ ਲਗਾਏ ਨੇ, ਉਹਨਾਂ ਨੂੰ ਕਹਿੰਦੇ ਵੀ ਇਹਨੂੰ ਇੱਟਾਂ ਬੰਨ੍ਹ ਕੇ ਪੱਗ ਲਿਆਓ ਤੇ ਇਹਨੂੰ ਸੱਟ ਦਿਓ ਨਹਿਰ ਦੇ ਵਿੱਚ ਤੇ ਇਹਨੂੰ ਲਿਜਾਓ। ਮਤਲਬ ਗਲਤ ਵਿਵਹਾਰ ਕਰਨ ਲੱਗ ਗਏ ਮੇਰੇ ਨਾਲ। ਮੁੜ ਕੇ ਉੱਥੋਂ ਇਹਨਾਂ ਨੇ, ਉੱਥੋਂ ਕੋਈ ਹੈ ਸੀ ਕਿਸੇ ਦਾ ਆਵਾਜ਼ ਕੋਈ ਆ ਗਈ, ਗੱਡੀ ਗੁੱਡੀ ਅੱਗੋਂ ਆ ਗਈ, ਉਹਨਾਂ ਨੇ ਗੱਡੀ ਬੈਕ ਕਰ ਲਈ। ਬੈਕ ਕਰਕੇ ਮੁੜ ਕੇ ਸਾਨੂੰ ਸੁੰਮਸਾਨ ਥਾਂ ਤੇ ਲੈ ਗਏ। ਉੱਥੇ ਜਾ ਕੇ ਪਹਿਲਾਂ ਸਾਨੂੰ ਤਾਂ ਕਰੰਟ ਲੱਗੇ ਲਾਉਣ, ਤਾਰਾਂ ਕੱਢੀਆਂ, ਕਰੰਟ ਲੱਗੇ ਲਾਉਣ, ਮੁੜ ਕੇ ਕਰੰਟ ਲੱਗੇ ਲਾਉਣ, ਮੁੜ ਕੇ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਜਦੋਂ ਅਸੀਂ ਬਿਲਕੁਲ ਹਾਰ ਗਏ ਸੀ, ਉਹਨਾਂ ਨੂੰ ਐਂ ਕਹਿ ਤਾ ਵੀ ਸਾਨੂੰ ਹੁਣ ਮੁਕਾ ਦਿਓ, ਵੀ ਸਾਨੂੰ ਤੜਫਾਓ ਨਾ, ਸਾਨੂੰ ਮੁਕਾ ਦਿਓ। ਇੱਕੋ ਹੀ ਕਹੀ ਗਏ ਵੀ ਤੁਸੀਂ। ਉਹਨਾਂ ਨੇ ਮੁੜ ਕੇ ਮੇਰੀ ਵੀਡੀਓ ਬਣਾਈ।
ਮੈਂ ਕੁਛ ਨਹੀਂ ਬੋਲ ਸਕਦੀ ਮੀਡੀਆ ਦੇ ਸਾਹਮਣੇ। ਵੀਡੀਓ ਬਣਾਈ ਬਖਸ਼ੀਸ਼ ਸਿੰਘ ਨੇ, ਵੀਡੀਓ ਦੇ ਵਿੱਚ ਵੀ ਇਹ ਗੱਲ ਗਲਤ ਵਿਵਹਾਰ ਬਹੁਤ ਜ਼ਿਆਦਾ ਕੀਤੇ। ਹੋਰਾਂ ਨੂੰ ਵੀ ਆਪਣੇ ਰਿਸ਼ਤੇਦਾਰਾਂ ਨੂੰ ਲਾ ਲਾ ਕੇ ਵੀਡੀਓ ਕਾਲਾਂ ਵਿਖਾਉਂਦੇ ਰਹੇ। ਇੰਨੀ ਕੁੱਟਮਾਰ ਕੀਤੀ ਕਿ ਮੈਂ ਤਾਂ ਮੀਡੀਆ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੀ ਪਈ। ਮੇਰੀ ਹੁਣ ਵੀ ਪਸਲੀ ਵੀ ਫ੍ਰੈਕਚਰ ਹੈ, ਮੇਰਾ ਗੁੱਟ ਵੀ ਫ੍ਰੈਕਚਰ ਹੈ। ਬਾਕੀ ਮੇਰੇ ਜੋ ਇਹਨਾਂ ਨੇ ਕੁੱਟ-ਕੁੱਟ ਕੇ ਮੇਰੇ ਨੀਲ ਪਾਏ। ਮੈਂ ਚਕੱਤੇ ਵਾਲੇ ਮੈਡਮ ਨੂੰ ਸਾਰੀ ਉਹਨਾਂ ਨੇ ਮੇਰੀ ਮਤਲਬ ਵੇਖਿਆ, ਉਹਨਾਂ ਨੇ ਐਸ ਥਾਣੇਦਾਰ ਨੇ ਮੈਡਮ ਨੂੰ ਬੁਲਾਇਆ, ਮੈਡਮ ਨੇ ਵੇਖਿਆ, ਮੈਡਮ ਨੇ ਆ ਕੇ ਥਾਣੇਦਾਰ ਨੂੰ ਕਿਹਾ ਕਿ ਇੰਨੀ ਕੁ ਜ਼ਿਆਦਾ ਕੁਟਾਈ ਕੀਤੀ ਹੋਈ ਕਿ ਬਹੁਤ ਜ਼ਿਆਦਾ।
ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕੀਤਾ ਵੀ ਤੁਹਾਡਾ?
ਨਹੀਂ, ਅਸੀਂ ਉੱਥੇ ਦੇ ਕੇ ਆਏ ਸੀ, ਮਤਲਬ FRI ਦੇ ਕੇ ਆਏ ਸੀ ਉੱਥੇ, ਅਸੀਂ ਟਾਈਪਿੰਗ ਕਰਾ ਕੇ ਉੱਥੇ ਦੇ ਕੇ ਆਏ ਸੀ, ਪਰ ਬਾਕੀ ਸਾਡੀ ਸੁਣਵਾਈ ਨਹੀਂ ਕੋਈ ਵੀ ਹੋਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਹਦਾ ਇਨਸਾਫ ਦਿੱਤਾ ਜਾਏ।
ਬਖਸ਼ੀਸ਼ ਸਿੰਘ ਵਿੱਚ ਸੀਗਾ ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ?
ਨਹੀਂ, ਬਖਸ਼ੀਸ਼ ਸਿੰਘ ਵੀਡੀਓ ਕਾਲ ਦੇ ਵਿੱਚ ਸੀ, ਕਾਨਫਰੰਸ ਵਿੱਚ ਸੀ, ਵੀਡੀਓ ਅਸੀਂ ਵੇਖਦੇ ਪਏ ਸੀ।
ਨਾਲ ਨਹੀਂ ਸੀ ਉਹਨਾਂ ਦੇ ਜਿਹੜਾ ਤੁਹਾਨੂੰ ਚੱਕ ਕੇ
ਨਹੀਂ ਜੀ, ਨਾਲ ਨਹੀਂ ਸੀ, ਮੁੰਡਾ ਸੀ ਮਣੀ।
ਉਹ ਮੁੰਡਾ ਬਖਸ਼ੀਸ਼ ਸਿੰਘ ਦਾ?
ਬਖਸ਼ੀਸ਼ ਸਿੰਘ ਦਾ ਸੀ, ਗੱਡੀ ਵੀ ਬਖਸ਼ੀਸ਼ ਸਿੰਘ ਦੀ ਸੀ, ਪੁਲਿਸ ਦਾ ਉੱਪਰ ਸਟਿੱਕਰ ਲੱਗਾ ਹੋਇਆ ਸੀ।
ਬਖਸ਼ੀਸ਼ ਸਿੰਘ ਕੀ ਕਰਦੇ ਨੇ?
ਪੁਲਿਸ ਮੁਲਾਜ਼ਮ ਨੇ ਜੀ।
ਕਿਹੜੇ ਥਾਣੇ 'ਚ?
ਹਰਫ ਕਿਆਂ 'ਚ।
ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਮੈਂ ਇਹੀ ਕਰਦੀ ਹਾਂ ਕਿ ਮੈਨੂੰ ਜੋ ਮੇਰੇ ਨਾਲ ਗਲਤ ਵਿਵਹਾਰ ਕੀਤੇ ਗਏ ਆ, ਮੈਨੂੰ ਇਹਦਾ ਇਨਸਾਫ ਦਿੱਤਾ ਜਾਏ। ਕਿ ਜਦੋਂ ਮਤਲਬ ਵੀ ਮੇਰੀ ਵੀਡੀਓ ਬਣਾਉਂਦੇ ਸੀ, ਉਦੋਂ ਵੀ ਇਹਨਾਂ ਨੇ ਵੀਡੀਓ ਕਾਲ ਦੇ ਵਿੱਚ ਉਹਨੂੰ ਲਿਆ ਹੋਇਆ ਸੀ ਬਖਸ਼ੀਸ਼ ਸਿੰਘ ਨੂੰ। ਉਹ ਮਤਲਬ ਗਲਤ ਵਿਵਹਾਰ ਇੰਨੇ ਕੁ ਕਹਿੰਦਾ ਸੀ ਕਿ ਮੈਂ ਮੀਡੀਆ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੀ।
ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ ਕਿਸੇ ਨੂੰ, ਐਸਐਸਪੀ ਨੂੰ ਜਾ ਕੇ ਜਾਂ ਕਿਸੇ
ਨਹੀਂ, ਸਾਨੂੰ ਉਹਨਾਂ ਨੇ ਧਮਕਾਤਾ ਸੀ ਨਾ ਕਿ ਜੇ ਤੁਸੀਂ ਕਿਸੇ ਕੋਲ ਸਾਡੀ FRI ਦਰਜ ਕਰਵਾਤੀ, ਅਸੀਂ ਤੁਹਾਨੂੰ ਟੁੱਕ ਟੁੱਕ ਕੇ, ਮੇਰੀ ਚੀਚੀ ਦੇ ਉੱਤੇ ਵੀ ਉਹਨਾਂ ਨੇ ਕਾਪਾ ਲਾਇਆ ਹੈ, ਕਹਿੰਦੇ ਕਿ ਤੁਹਾਡੇ ਨਿੱਕੇ ਨਿੱਕੇ ਪੀਸ ਕਰਕੇ ਤੜਫਾ ਤੜਫਾ ਕੇ ਤੁਹਾਨੂੰ ਮਾਰਾਂ ਵੱਢਾਂਗੇ, ਟੁੱਕਾਂਗੇ। ਅਸੀਂ ਫਿਰ ਉਸ ਤੋਂ ਬਾਅਦ ਲੁੱਕ ਗਏ।
ਤੁਸੀਂ ਇਸ ਪਰਿਵਾਰ ਨੂੰ ਲੈ ਕੇ ਆਏ, ਇਹਨਾਂ ਨਾਲ ਕੀ ਵਾਕਿਆ ਹੋਇਆ, ਕੀ ਬਾਤ ਹੈ?
ਇਹ ਵਾਰਦਾਤ ਹੋਈ ਜੀ, ਮੈਨੂੰ ਕੱਲ ਕਿਸੇ ਦੋਸਤ ਦਾ ਕੋਈ ਫੋਨ ਆਇਆ ਮੈਨੂੰ ਵੀ ਕਿਸੇ ਬੰਦੇ ਨਾਲ ਕੋਈ ਧੱਕਾ ਹੋਇਆ ਵੀਰ ਜੀ, ਤੇ ਤੁਹਾਨੂੰ ਕੋਈ ਮਿਲਣਾ ਚਾਹੁੰਦੇ ਆ ਕੋਈ ਬੰਦੇ। ਤੇ ਉਦੋਂ ਹੀ ਮੇਰੇ ਲਿੰਕ 'ਚ ਕੱਲ ਮੈਨੂੰ ਕੁਝ ਗੱਲਾਂ ਇਹਨਾਂ ਦੀਆਂ ਪਤਾ ਲੱਗੀਆਂ ਕਿ 13-14 ਦੀ ਰਾਤ ਨੂੰ ਕੋਈ 11:30 ਵਜੇ ਦਾ ਟਾਈਮ ਹੋਊਗਾ, ਕੋਈ ਤਿੰਨ ਅਣਪਛਾਤੇ ਬੰਦੇ, ਚਾਰ ਅਣਪਛਾਤੇ ਬੰਦੇ ਇਹਨਾਂ ਦੇ ਘਰੇ ਵੜਦੇ ਆ, ਜਿਨ੍ਹਾਂ ਇਹਨਾਂ ਨੂੰ ਇਹ ਗੱਲ ਬਾਅਦ ਚੋਂ ਪਤਾ ਲੱਗਦੀ ਵੀ ਉਹਦਾ ਕਾਰਨ ਕੀ, ਉਹ ਮੈਂ ਤੁਹਾਨੂੰ ਬਾਅਦ ਚੋਂ ਦੱਸ ਦਿੰਦਾ। ਇਹ ਉਹ ਇਹਨਾਂ ਦੇ ਗੇਟ ਭੰਨ ਦਿੰਦੇ ਆ, ਬਾਰੀਆਂ ਤੋੜ ਕੇ ਅੰਦਰ ਦਾਖਲ ਹੋ ਜਾਂਦੇ ਆ ਤੇ ਇਹਨਾਂ ਨੂੰ ਉਦੋਂ ਹੀ ਕੁੱਟਮਾਰ ਸ਼ੁਰੂ ਕਰ ਦਿੰਦੇ ਆ ਦੋਵਾਂ ਜੀਆਂ ਦੀ। ਤੇ ਕੁੱਟਮਾਰ ਕਰਕੇ ਇਹਨਾਂ ਨੂੰ ਬੰਨ੍ਹਦੇ ਨੇ ਮੂੰਹ ਹੱਥ ਇਹਨਾਂ ਦੇ ਤੇ ਇਹਨਾਂ ਨੂੰ ਗੱਡੀ 'ਚ ਰਾਤ ਨੂੰ ਸੱਟ ਕੇ ਤੇ ਲੈ ਜਾਂਦੇ ਆ। ਪਹਿਲਾਂ ਤਾਂ ਕੋਸ਼ਿਸ਼ ਕਰਦੇ ਇਹਨਾਂ ਨੂੰ ਨਹਿਰ ਦੇ ਵਿੱਚ ਸੱਟਣ ਦੀ ਦੋਵਾਂ ਧਿਰਾਂ ਨੂੰ ਹੀ। ਉਸ ਤੋਂ ਬਾਅਦ ਜਾ ਕੇ ਕੋਟ ਈਸੇ ਖਾਂ ਦੇ ਲਾਗੇ ਕੋਈ ਪਿੰਡ ਆ, ਉੱਥੇ ਉਹ ਬੰਦਾ ਇਹ ਪਛਾਣ ਵੀ ਲੈਣਗੇ ਜਿਨ੍ਹਾਂ ਦੀ ਮੋਟਰ ਤੇ ਲੈ ਕੇ ਗਏ ਰਾਤ ਨੂੰ।
ਇਹ ਕੌਣ ਆ ਪਰਿਵਾਰ ਤੇ ਕਿੱਥੋਂ ਦਾ ਰਹਿਣ ਵਾਲਾ?
ਇਹ ਪਿੰਡ ਹਸਤੀ ਵਾਲੇ ਦੇ ਆ। ਤੇ ਉਸ ਤੋਂ ਬਾਅਦ ਜਦੋਂ ਉੱਥੇ ਇਹ ਪਿੱਟੇ ਵੀ ਸਾਡਾ ਕਸੂਰ ਕੀ, ਤੁਸੀਂ ਸਾਡੇ ਨਾਲ ਆਹ ਕਰਨ ਕੀ ਡਏ ਜੇ, ਉਹ ਆਂਹਦੇ ਵੀ ਸਾਨੂੰ ਪਤਾ ਲੱਗਾ ਵੀ ਸਾਡੀ ਲੜਕੀ ਤੁਹਾਡੇ ਬੇਟੇ ਨਾਲ ਰਹਿ ਰਹੀ ਆ, ਜਿਹੜੇ ਕਿ ਦੋਵੇਂ ਬਾਲਗ ਆ, ਵੀ ਉਹ ਤੁਸੀਂ 2 ਦਿਨ 4 ਦਿਨ ਜੇ ਉਹ ਸਾਨੂੰ ਇਹਨਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਉਹ, ਕਿਉਂਕਿ ਲੜਕਾ ਆਪਦਾ ਅਲੱਗ ਕੰਮ ਕਰਦੇ, ਅੱਜ ਕੱਲ੍ਹ ਅਲੱਗ ਕੰਮ ਕਰਦੇ, ਕਿਸੇ ਨੂੰ ਕਿਸੇ ਨਾਲ ਕੋਈ ਸਰੋਕਾਰ ਨਹੀਂ ਹੁੰਦਾ। ਤੇ ਜਦੋਂ ਇਹ ਗੱਲ ਪਤਾ ਲੱਗੀ ਤੇ ਅਸੀਂ ਇਹਨਾਂ ਨੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਵੀ ਕਾਰਨ ਕੀ, ਉਹ ਕਹਿੰਦੇ ਵੀ ਤੁਸੀਂ ਨਾ ਸਾਨੂੰ ਬੰਦੇ ਦਾ ਪਤਾ ਦਿਓ। ਬੰਦੇ ਦੇ ਪਤੇ ਚੱਕਰ ਦੇ ਵਿੱਚ ਜਿਵੇਂ ਪੁਰਾਣੇ ਫਿਲਮਾਂ 'ਚ ਨਹੀਂ ਲੋਕੀ ਕਰਦੇ ਹੁੰਦੇ ਵੀ ਤੁਸੀਂ ਸਾਡੀ ਕੁੜੀ ਨਾਲ ਇਹ ਕੀਤਾ ਤੇਰੇ ਮੁੰਡੇ ਨੇ, ਤੇ ਇਹ ਮਤਲਬ ਮੁੰਡੇ ਦੀ ਮਾਂ ਨੂੰ ਇਹਨਾਂ ਨੇ ਅਲਫ ਨੰਗਾ ਕਰਕੇ ਉਹਨਾਂ ਦੀਆਂ ਵੀਡੀਓਜ਼ ਬਣਾਈਆਂ, ਜੋ ਕਿ ਮੈਂ ਤੁਹਾਨੂੰ ਮਤਲਬ ਸ਼ੋਅ ਵੀ ਕਰ ਸਕਦਾ, ਹੁਣ ਮੇਰੇ ਕੋਲ ਵੀ ਹੈਗੀਆਂ ਕੁਝ ਫੋਟੋਜ਼ ਜਿਹੜੀਆਂ ਆਪਾਂ ਹੁਣ ਇਸ ਤਰ੍ਹਾਂ ਕੈਮਰੇ ਅੱਗੇ ਆਪਾਂ ਬੋਲ ਵੀ ਨਹੀਂ ਸਕਦੇ। ਤੇ ਉਹ ਉਹਨਾਂ ਨੂੰ ਵਾਇਰਲ ਕੀਤਾ ਗਿਆ, ਉਹਨਾਂ 'ਤੇ ਮਤਲਬ ਉਸੇ ਤਰ੍ਹਾਂ ਹੀ ਅਸ਼ਲੀਲ ਉਹੋ ਜਿਹੀਆਂ ਹਰਕਤਾਂ ਕੀਤੀਆਂ ਗਈਆਂ ਜਿਹੜੀਆਂ ਕਿ ਆਪਾਂ ਬੋਲ ਵੀ ਨਹੀਂ ਸਕਦੇ। ਉਸ ਚੱਕਰ ਦੇ ਵਿੱਚ ਇਹ ਫਿਰ ਜ਼ਿਆਦਾ ਡਰ ਗਏ। ਫਿਰ ਨਾ ਤਾਂ ਇਹ ਕਿਸੇ ਥਾਣੇ ਜਾਣ ਜੋਗੇ ਸੀ ਤੇ ਨਾ ਹੀ ਇੱਥੇ ਆ ਕੇ ਕੋਈ ਪੁਲਿਸ ਰਿਪੋਰਟ ਕਰਾਉਣ ਜੋਗੇ ਸੀ, ਨਾ ਹੀ ਆਪਣਾ ਸਿਵਲ ਹਸਪੀਟਲ ਜਾਂ ਕੁਛ ਵੀ ਕਰਾਉਣ ਜੋਗੇ। ਉਹ ਤਾਂ ਭਾਵੇਂ ਆਪਾਂ ਹੁਣ ਮੈਡੀਕਲ ਕਰਾਈਏ, 2 ਪਸਲੀਆਂ ਟੁੱਟੀਆਂ ਹੋਈਆਂ, ਗੁੱਟ ਫ੍ਰੈਕਚਰਡ ਆ ਜੀ ਲੇਡੀ ਦਾ, ਤੇ ਸਾਰੇ ਸਰੀਰ ਤੇ ਪਿੰਡੇ ਤੇ ਨੀਲ ਆ, ਜੋ ਕਿ ਮੈਂ ਪ੍ਰੈਸ ਅੱਗੇ ਤੁਹਾਨੂੰ ਦਿਖਾ ਵੀ ਸਕਦਾ।
ਭਾਜੀ, ਕਿਸ ਥਾਣੇ ਦਾ ਵਾਕਿਆ ਹੈਗਾ?
ਇਹ ਥਾਣਾ ਹਰਫਕੇ ਤੇ ਚੌਂਕੀ ਇਹਨਾਂ ਨੂੰ ਚਗੱਤੇ ਵਾਲਾ ਪੈਂਦੀ ਆ।
ਤੇ ਉਹ ਜਿਹੜਾ ਲੱਕੀ ਪ੍ਰਵਾਹ ਦੱਸਿਆ ਆਪਣਾ ਹੈਗੇ ਨੇ, ਉਹ ਵੀ ਕਿਹੜੇ ਪਿੰਡ ਦੇ ਨੇ?
ਉਹ ਵੀ ਹਸਤੀ ਵਾਲੇ ਦੇ ਹੀ ਆ, ਉਸੇ ਪਿੰਡ ਦੇ ਹੀ ਆ। ਤੇ ਉਹ ਪਰ ਉਦੋਂ ਤੱਕ ਇਹਨਾਂ ਨੂੰ ਵਿਚਾਰਿਆਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਸੀਗਾ। ਜੋ ਹੋਇਆ ਇਹਨਾਂ ਨਾਲ ਧੱਕਾ ਆਇਆ, ਮੈਨੂੰ ਨਹੀਂ ਪਤਾ ਲੜਕਾ ਕਿੱਥੇ ਆ, ਲੜਕੀ ਕਿੱਥੇ ਆ, ਉਹਨਾਂ ਮੈਰਿਜ ਕਰਾ ਲਈ, ਕਿੱਥੇ ਰਹਿ ਰਹੇ, ਗੁਰਦੁਆਰੇ ਰਹਿੰਦੇ, ਕਿੱਥੇ ਰਹਿੰਦੇ, ਸਾਨੂੰ ਉਹਨਾਂ ਨਾਲ ਕੋਈ ਸਰੋਕਾਰ ਨਹੀਂ। ਸਾਨੂੰ ਇਹਨਾਂ ਦਾ ਕਸੂਰ ਕੀ ਸੀਗਾ? ਨਾ ਤੇ ਉਹਨਾਂ ਦੇ ਲਾਗੇ ਗਏ ਨਾ ਕੁਛ ਗਏ, ਤੇ ਇਹਨਾਂ ਨੂੰ ਕੁੱਟ-ਕੁੱਟ ਕੇ ਇਹਨਾਂ ਨੇ ਉਹ ਹਾਲ ਕੀਤਾ ਜਿਹੜਾ ਕਿਤੇ ਨਾ ਹੋਵੇ। ਸਾਨੂੰ ਤੇ ਇਸ ਬੰਦੇ ਦਾ ਨਿਆਂ। ਤੇ ਉਸ ਤੋਂ ਬਾਅਦ ਜਿਹੜੀ ਹੁਣ FIR ਕਰਵਾਈ ਉਹਨਾਂ ਨੇ, ਇਹਨਾਂ ਨੂੰ ਉਹਨਾਂ ਨੇ ਇਹ ਸ਼ੋਅ ਕੀਤਾ, ਪੁਲਿਸ ਦਾ ਮਾਰ ਦੇਖ ਲਓ ਵੀ ਇਹ ਵਿਚਾਰਾ ਕੱਢਣ ਗਿਆ ਵਾ ਕੁੜੀ ਨੂੰ, ਇਹ ਦੋਵੇਂ ਜੀ ਗਏ ਨੇ। ਤੁਸੀਂ ਬੇੜੀ ਕੋਈ ਕੁਐਸਚਨ ਕਰਨਾ ਤੁਸੀਂ ਪੁੱਛ ਸਕਦੇ ਹੋ ਉਹਨਾਂ ਦੇ ਜਿਨ੍ਹਾਂ ਨਾਲ ਹੱਡ ਬੀਤੀ ਆ, ਤੁਸੀਂ each and every question you can ask to them also.
ਤਾਂ ਇਸ ਸੰਬੰਧੀ ਤੁਸੀਂ ਪੁਲਿਸ ਦੇ ਕਿਸੇ ਉੱਚ ਅਧਿਕਾਰੀਆਂ ਨਾਲ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਗਈ?
ਪੁਲਿਸ ਦੇ ਅਧਿਕਾਰੀਆਂ ਦੀ ਤੁਹਾਨੂੰ ਦੱਸ ਦਿੰਦੇ ਆ, 2 ਵਾਰੀ ਇਹਨਾਂ ਨੇ ਅਪਰੋਚ ਕੀਤਾ, ਜੋ ਕਿ ਔਨ ਰਿਕਾਰਡ ਆ, ਜਿਹੜਾ ਇਹਨਾਂ ਨੂੰ ਥਾਣਾ ਪੈਂਦਾ। ਜਦੋਂ ਇਹਨਾਂ ਨੂੰ ਅਧਮਰੇ ਕਰਕੇ ਸੱਟ ਗਿਆ, ਇੰਨਾ ਟਾਈਮ ਕੁੱਟਮਾਰ ਕਰਨ ਤੋਂ ਬਾਅਦ ਧੱਕੇ ਖਵਾ ਕੇ ਸਭ ਕਰ ਗਏ ਆ, ਵੀਡੀਓ ਬਣਾ ਲਈਆਂ ਵੀ ਤੁਸੀਂ ਜੇ ਵੀਡੀਓ, ਅਸੀਂ ਤੁਹਾਡੀਆਂ ਵੀਡੀਓ ਵਾਇਰਲ ਕਰਾਂਗੇ ਜੇ ਤੁਸੀਂ ਸਾਡੇ ਖਿਲਾਫ ਕਿਤੇ ਵੀ ਜਾਂਦੇ ਆ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਇਹ ਵਿਚਾਰੇ ਡਰ ਕੇ ਕਦੀ ਕਿਸੇ ਘਰੇ, ਇੱਕ ਵਾਰੀ ਥਾਣੇ ਗਏ, ਥਾਣੇ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਨਹੀਂ ਵੀਰ ਜੀ, ਜਾਂ ਤਾਂ ਉਹਨਾਂ ਨੂੰ ਚੱਕ ਕੇ ਲਿਆਉਂਦੇ ਤਾਂ ਅਗਲੇ ਦੁਬਾਰਾ ਘਰੇ ਜਾਂਦੇ। 10 ਦਿਨ ਹੋ ਗਏ ਉਹ ਕਦੀ ਕਿਸੇ ਮੋੜ 'ਤੇ ਰਹਿੰਦੇ, ਕਦੀ ਕਿਸੇ ਮੋੜ 'ਤੇ ਰਹਿੰਦੇ।
ਉਹਨਾਂ ਦਾ ਨਾਂ ਕੀ ਸਰ ਜਿਹੜੇ ਲੈ ਕੇ ਗਿਆ ਸੀ ਚੱਕ ਕੇ?
ਉਹ ਲੜਕਾ ਵਾ ਮਨੀ, ਉਹਦੇ ਨਾਲ 3 ਮੁੰਡੇ ਆ ਹੋਰ, ਉਹ ਕਹਿੰਦੇ ਵੀ ਉਹ ਉਹਨਾਂ ਦੇ ਕ੍ਰਿਮੀਨਲ ਰਿਕਾਰਡ ਆ ਜੀ ਬਹੁਤ ਜ਼ਿਆਦਾ। ਉਹ ਈਵਨ ਜੇ ਆਪਾਂ ਨੂੰ ਪੁੱਛਗਿੱਛ ਕੋਈ ਚੰਗੀ ਇਨਕੁਆਇਰੀ ਕੀਤੀ ਜਾਵੇ ਤਾਂ ਉਹ ਗੈਂਗਸਟਰ ਟਾਈਪ ਹੀ ਆ ਜੀ। ਉਹ ਜਿਵੇਂ ਉਹਨਾਂ ਕੋਲ ਮਾਰੂ ਹਥਿਆਰ ਸੀਗੇ, ਜਿੰਨੇ ਹਥਿਆਰ ਸੀਗੇ ਤੁਸੀਂ ਪੁੱਛ ਸਕਦੇ ਜੋ ਉਹਨਾਂ ਨੇ ਹਥਿਆਰ ਯੂਜ਼ ਕੀਤੇ ਆਪਣੇ ਸੋਚਣ ਦੇ ਬਾਰੇ।
ਸਰ, ਇੱਕ ਹਸਤੀ ਵਾਲਾ ਤੋਂ ਮਾਮਲਾ ਸਾਹਮਣੇ ਆਇਆ ਕਿ ਇੱਕ ਔਰਤ ਨਾਲ ਜਿਹੜੀ ਕੁੱਟਮਾਰ ਹੈ ਉਹ ਕੀਤੀ ਗਈ ਹੈ। ਕੀ ਹੈ ਪੂਰਾ ਮਾਮਲਾ?
ਆਹ ਜਿਹੜਾ ਮਸਲਾ ਸਾਹਮਣੇ ਆਇਆ ਹੈ, ਇਹਦੀ ਜਿਹੜੀ ਜਾਂਚ ਹੈਗੀ, ਮੁੱਢਲੀ ਪੜਤਾਲ, ਉਹ ਡੀਐਸਪੀ ਸਿਟੀ ਸਾਹਿਬ ਕਰ ਰਹੇ ਨੇ। ਆਹ ਮਸਲਾ ਜਿਹੜਾ ਹੈਗਾ, ਦੋਵਾਂ ਪਾਰਟੀਆਂ ਦਾ ਇੱਕ ਦੂਸਰੇ 'ਤੇ ਆਰੋਪ ਲੱਗਿਆ ਹੈ। ਪਹਿਲੇ ਵੀ ਇੱਕ ਪਰਚਾ ਦਰਜ ਹੋਇਆ ਸੀ ਜਿਹੜਾ ਕੁੜੀ ਭਜਾ ਕੇ ਲੈ ਜਾਣੇ ਦਾ। ਇਹ ਦੋ ਪਾਰਟੀ ਦਾ ਆਪਸ ਦਾ ਡਿਸਪਿਊਟ ਵੀ ਹੈਗਾ ਤੇ ਡੀਐਸਪੀ ਸਿਟੀ ਸਾਹਿਬ ਨੂੰ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਜਿਵੇਂ ਜੈਸੀ ਸੂਰਤ ਕਾਰਵਾਈ ਉਹ ਕਾਰਵਾਈ ਕੀਤੀ ਜਾਊਗੀ। ਧੰਨਵਾਦ ਜੀ।
ਸਰ, ਉਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਮੁਲਾਜ਼ਮ ਦੇ ਪਰਿਵਾਰ ਵੱਲੋਂ
ਉਹ ਡੀਐਸਪੀ ਸਿਟੀ ਸਾਹਿਬ ਤਾਂ ਹੀ ਵੈਰੀਫਾਈ ਕਰ ਰਹੇ ਹੈ। ਪਹਿਲਾਂ ਵੀ ਦੇਖੋ ਇੱਕ ਪਰਚਾ ਹੋਇਆ ਸੀ ਜਿਸ ਵਿੱਚ ਜਿਹੜਾ ਹੈਗਾ ਇੱਕ ਕੁੜੀ ਕੋ ਭਜਾ ਕੇ ਲੈ ਜਾਣ ਦਾ ਮਸਲਾ ਸੀ ਜੀ ਤੇ ਕੋਰਟ ਵਿੱਚ ਵੀ ਚੱਲ ਰਿਹਾ ਹੈ। ਡੀਐਸਪੀ ਸਿਟੀ ਸਾਹਿਬ ਕਰ ਰਹੇ ਵੈਰੀਫਾਈ। ਠੀਕ ਹੈ, ਧੰਨਵਾਦ ਜੀ।
ਕਾਰਵਾਈ ਕੀਤੀ ਜਾਊਗੀ।
ਬਿਲਕੁਲ ਜੀ, ਜਿਹੜੀ ਬਣਦੀ ਕਾਰਵਾਈ ਉਹ ਜ਼ਰੂਰ ਕੀਤੀ ਜਾਊਗੀ। ਧੰਨਵਾਦ ਜੀ।